ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਬਾਈ Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਸੱਤ ਤਰੀਕ ਤੋਂ ਲੈ ਕੇ ਤੇਰਾਂ ਚੌਦਾਂ ਜਨਵਰੀ ਦੋ ਹਜ਼ਾਰ ਪੱਚੀ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਦੁਬਾਰਾ ਤੋਂ ਅਲਰਟ ਜਾਰੀ ਹੋਇਆ ਜੀ ਮੌਸਮ ਵਿਭਾਗ ਵੱਲੋਂ ਮੀਂਹ ਦਾ, ਜੋ ਕਿ ਲਗਭਗ ਗਿਆਰਾਂ ਬਾਰਾਂ ਤਰੀਕ ਦੇ ਨਜ਼ਦੀਕ ਹੈ। ਦਸ ਤਰੀਕ ਸ਼ਾਮ ਤੋਂ ਲੈ ਕੇ ਬਾਰਾਂ ਤਰੀਕ ਸਵੇਰ ਦੇ ਵਿਚਕਾਰ ਇਸ ਅਲਰਟ ਦੀ ਸੰਭਾਵਨਾ ਪੰਜਾਬ ਦੇ ਉੱਪਰ ਮੀਂਹ ਦੀ ਬਣਦੀ ਦਿਖਾਈ ਦੇ ਰਹੀ ਹੈ। ਇਸ ਵੀਡੀਓ ਵਿੱਚ ਤੁਹਾਨੂੰ ਡਿਟੇਲ ਦੇ ਨਾਲ ਦੱਸਾਂਗੇ ਕਿਸ ਇਲਾਕੇ ਵਿੱਚ ਕਦੋਂ ਮੀਂਹ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਨੇ। ਚੈਨਲ ਵੈਦਰ ਬਾय Saminder ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ ਅਤੇ ਕੋਈ ਵੀ ਨਵੀਂ ਅਪਡੇਟ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਜਾਣਕਾਰੀ ਮਿਲੇ ਤੇ ਤੁਸੀਂ ਜਾਣਕਾਰੀ ਲੈ ਕੇ ਲਾਹੇਵੰਦ ਹੋ ਸਕੋ। ਸਭ ਤੋਂ ਪਹਿਲਾਂ ਗੱਲ ਕਰਾਂਗੇ ਸੱਤ ਤਰੀਕ ਤੋਂ ਲੈ ਕੇ ਦਸ ਤਰੀਕ ਦੇ ਮੌਸਮ ਦੀ। ਮੌਸਮ ਜਿਹੜਾ ਸੱਤ ਤਰੀਕ ਤੋਂ ਲੈ ਕੇ ਦਸ ਤਰੀਕ ਦਾ ਹੈ ਉਹ ਠੀਕ ਠਾਕ ਹੈ। ਫਿਲਹਾਲ ਮੀਂਹ ਦੀ ਕੋਈ ਵੀ ਸੰਭਾਵਨਾ ਬਣਦੀ ਦਿਖਾਈ ਨਹੀਂ ਦੇ ਰਹੀ। ਪੱਛਮੀ ਹਵਾ ਚੱਲੇਗੀ, ਜਿਸ ਦੇ ਨਾਲ ਦੁਪਹਿਰ ਦੇ ਸਮੇਂ ਮੌਸਮ ਕਲੀਅਰ ਹੀ ਜਾਪ ਰਿਹਾ ਹੈ। ਸਵੇਰ ਅਤੇ ਸ਼ਾਮ ਦੀ ਧੁੰਦ ਪੰਜਾਬ ਦੇ ਵਿੱਚ ਬਣੀ ਰਹੇਗੀ। ਸਵੇਰੇ ਲਗਭਗ ਨੌ ਦਸ ਵਜੇ ਤੱਕ ਧੁੰਦ ਦੇ ਅਸਰ ਅਸਰ ਨੇ। ਉਸ ਤੋਂ ਬਾਅਦ ਸ਼ਾਮ ਤਿੰਨ ਚਾਰ ਵਜੇ ਤੋਂ ਬਾਅਦ ਦੁਬਾਰਾ ਤੋਂ ਪੰਜਾਬ ਦੇ ਵਿੱਚ ਧੁੰਦ ਦੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ, ਜਿਸ ਦੇ ਮੱਦੇਨਜ਼ਰ ਤਾਪਮਾਨ ਵੀ ਜਿਹੜੇ ਨੇ ਉਹ ਠੀਕ ਠਾਕ ਬਣੇ ਰਹਿਣਗੇ। ਦਿਨ ਦੇ ਵੇਲੇ ਚੰਗੀ ਧੁੱਪ ਲੱਗੇਗੀ। ਤਾਪਮਾਨ ਜਿਹੜੇ ਨੇ ਉਹ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਡਿਗਰੀ ਤੱਕ ਜਾ ਸਕਦੇ ਨੇ। ਅਤੇ ਫਿਰ ਦੁਬਾਰਾ ਤੋਂ ਗੱਲ ਕੀਤੀ ਜਾਵੇ ਅਗਰ ਮੌਸਮ ਦੇ ਵਿਚਕਾਰ ਗਿਰਾਵਟ ਆਉਂਦੀ ਦਿਖਾਈ ਦੇਵੇਗੀ, ਕਿਉਂਕਿ ਇੱਕ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ ਜੀ, ਖਾਸ ਤੌਰ 'ਤੇ ਰਾਜਸਥਾਨ ਅਤੇ ਪਾਕਿਸਤਾਨ ਦੀ ਬੈਲਟ ਤੋਂ ਮਲੋਟ ਏਰੀਏ ਤੋਂ ਸ਼ੁਰੂ ਹੁੰਦਾ ਹੋਇਆ ਬਾਕੀ ਪੂਰੇ ਪੰਜਾਬ ਨੂੰ ਕਵਰ ਕਰੇਗਾ, ਜਿਸ ਦੇ ਵਿੱਚ ਦਸ ਤਰੀਕ ਸ਼ਾਮ ਤੋਂ ਜਾਂ ਦਸ ਤਰੀਕ ਰਾਤ ਤੋਂ ਇਹ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ ਮੀਂਹ ਦਾ, ਜਿਹਦੇ ਮੁਤਾਬਕ ਮੌਸਮ ਵਿਭਾਗ ਦਾ ਅਲਰਟ ਇਹੀ ਹੈ ਕਿ ਹਲਕੇ ਤੋਂ ਦਰਮਿਆਨੇ ਸੁਭਾਅ ਦਾ ਸਿਸਟਮ ਹੈ, ਜਿਹਦੇ ਵਿੱਚ ਚਾਲੀ ਤੋਂ ਲੈ ਕੇ ਸੱਤਰ ਅੱਸੀ ਪਰਸੈਂਟ ਦੇ ਚਾਂਸ ਨੇ ਮੀਂਹ ਦੇ। ਅਤੇ ਇਸ ਸਿਸਟਮ ਦੇ ਵਿਚਕਾਰ ਅਗਰ ਗੱਲ ਕੀਤੀ ਜਾਵੇ ਤਾਂ ਗਤੀਵਿਧੀ ਜਿਹੜੀ ਹੈ ਉਹ ਹਲਕੇ ਤੋਂ ਦਰਮਿਆਨੇ ਸੁਭਾਅ ਦੀ ਹੋਵੇਗੀ, ਯਾਨੀ ਕਿ ਹਲਕੇ ਤੋਂ ਦਰਮਿਆਨਾ ਮੀਂਹ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗਾ। ਬਾਰਾਂ ਤਰੀਕ ਤੱਕ ਇਸ ਦੀ ਜਾਣ ਦੀ ਉਮੀਦ ਹੈ ਅਤੇ ਬਾਕੀ ਹਜੇ ਕੋਈ ਵੱਡੀ ਪੁਸ਼ਟੀ ਨਹੀਂ ਕਰ ਸਕਦੇ ਕਿਉਂਕਿ ਹਜੇ ਕਾਫੀ ਦਿਨ ਪਏ ਨੇ। ਜਿਵੇਂ ਹੀ ਕੋਈ ਨਵੀਂ ਅਲਰਟ ਤੁਹਾਡੇ ਤੱਕ ਪਹੁੰਚਦੇ ਨੇ ਤਾਂ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਫਿਲਹਾਲ ਜਿਹੜੇ ਨੇ ਪੰਜਾਬ ਦੇ ਉੱਪਰ ਮੌਸਮ ਸਥਿਰ ਬਣਿਆ ਹੋਇਆ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ। ਗੱਲ ਕੀਤੀ ਜਾਵੇ ਬਾਰਾਂ ਤਰੀਕ ਤੋਂ ਲੈ ਕੇ ਤੇਰਾਂ ਤਰੀਕ ਦੇ ਮੌਸਮ ਦੀ, ਤਾਂ ਬਾਰਾਂ ਤਰੀਕ ਤੋਂ ਫਿਰ ਮੌਸਮ ਜਿਹੜਾ ਹੈ ਉਹ ਕਲੀਅਰ ਹੁੰਦਾ ਦਿਖ ਰਿਹਾ ਹੈ, ਮੌਸਮ ਖੁੱਲ੍ਹਦਾ ਹੋਇਆ ਦਿਖਾਈ ਦੇ ਰਿਹਾ ਹੈ। ਪੂਰਬ ਦੀ ਹਵਾ ਦੀ ਵੀ ਵਾਪਸੀ ਹੋਵੇਗੀ, ਪਰ ਥੋੜ੍ਹਾ ਬਹੁਤਾ ਨਿੱਘ ਦਾ ਮਾਹੌਲ ਵੀ ਪੰਜਾਬ ਦੇ ਵਿੱਚ ਬਣਦਾ ਦਿਖਾਈ ਦੇਵੇਗਾ। ਪਰ ਅਗਰ ਮੀਂਹ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਂਦਾ ਹੈ ਤਾਂ ਇੱਕ ਦੋ ਡਿਗਰੀ ਤਾਪਮਾਨ ਫਿਰ ਤੋਂ ਪੰਜਾਬ ਦਾ ਗਿਰ ਸਕਦਾ ਹੈ, ਜਿਸ ਦੇ ਨਾਲ ਦਿਨ ਦਾ ਤਾਪਮਾਨ ਪੰਦਰਾਂ ਡਿਗਰੀ ਦੇ ਨੇੜੇ ਤੇੜੇ ਆਉਣ ਦੀ ਉਮੀਦ ਲਗਾਤਾਰ ਬਣਦੀ ਹੋਈ ਦਿਖਾਈ ਦੇ ਰਹੀ ਹੈ।
ਧੁੰਦ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਵਿਭਾਗ ਵੱਲੋਂ ਲਗਾਤਾਰ ਨੌ ਤਰੀਕ ਦੇ ਨੇੜੇ ਤੇੜੇ ਤੱਕ ਸੰਘਣੀ ਧੁੰਦ ਦੇ ਅਲਰਟ ਪੰਜਾਬ ਦੇ ਵਿੱਚ ਜਾਰੀ ਨੇ, ਜਿਸ ਦੇ ਕਾਰਨ ਤੁਹਾਨੂੰ ਸੁਚੇਤ ਕੀਤਾ ਜਾਂਦਾ ਹੈ ਕਿ ਸਵੇਰ ਅਤੇ ਰਾਤ ਸਮੇਂ ਅਗਰ ਤੁਸੀਂ ਟਰੈਵਲ ਕਰਨਾ ਹੈ ਸੜਕਾਂ ਦੇ ਉੱਪਰ ਤਾਂ ਪਰਹੇਜ਼ ਰੱਖੋ ਆਪਣਾ, ਕਿਉਂਕਿ ਸੰਘਣੀ ਧੁੰਦ ਦੇ ਕਾਰਨ ਬਹੁਤ ਅਣਜਾਣੀਆਂ ਅਣਹੋਣੀਆਂ ਘਟਨਾਵਾਂ ਸੜਕਾਂ ਦੇ ਉੱਪਰ ਦੇਖਣ ਨੂੰ ਮਿਲਦੀਆਂ ਨੇ। ਗੱਲ ਕਰਾਂਗੇ ਜੀ ਮੀਂਹ ਦੀ ਸੰਭਾਵਨਾ ਦੀ, ਤਾਂ ਮੀਂਹ ਦੀ ਸੰਭਾਵਨਾ ਤੁਹਾਨੂੰ ਜਿਵੇਂ ਹੀ ਨਵੀਂ ਕੋਈ ਅਪਡੇਟ ਆਉਂਦੀ ਹੈ ਤੁਹਾਡੇ ਲੈ ਕੇ ਜਾਣਕਾਰੀ ਸਭ ਤੋਂ ਪਹਿਲਾਂ ਹਾਜ਼ਰ ਹੋਵਾਂਗੇ, ਕਿਉਂਕਿ ਇਹ ਹਜੇ ਪੰਜ ਤੋਂ ਸੱਤ ਦਿਨ ਪਏ ਨੇ, ਅਜਿਹੇ ਦੇ ਵਿੱਚ ਪ੍ਰੋਪਰ ਜਾਣਕਾਰੀ ਦੇਣਾ ਵੀ ਕਈ ਵਾਰੀ ਮੁਸ਼ਕਿਲ ਹੋ ਜਾਂਦਾ ਹੈ। ਇਹ ਤੁਹਾਨੂੰ ਜਿਹੜੀ ਜਾਣਕਾਰੀ ਹੈ ਲਗਭਗ ਨੌ ਤਰੀਕ ਤੱਕ ਕਲੀਅਰ ਹੋ ਜਾਵੇਗੀ ਕਿ ਕਿਸ ਇਲਾਕੇ ਵਿੱਚ ਕਿੰਨਾ ਅਤੇ ਕਦੋਂ ਮੀਂਹ ਹੋਣ ਦੇ ਚਾਂਸ ਪ੍ਰੋਪਰ ਬਣ ਰਹੇ ਨੇ। ਉਦੋਂ ਤੱਕ ਬਣੇ ਰਹੋ ਚੈਨਲ ਵੈਦਰ ਬਾय Saminder ਤੇ। ਮਿਲਦੇ ਹਾਂ ਜੀ ਅਗਲੀ ਜਾਣਕਾਰੀ ਲੈ ਕੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।